ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਦੇਖਦੇ ਹਾਂ ਅੱਜ ਦੇ ਨਵੇਂ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ। ਧਿਆਨ ਨਾਲ ਸਾਰੀ ਵੀਡੀਓ ਦੇਖਣਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਹਿਣਾ। ਪਹਿਲਾ ਰਿਸ਼ਤਾ ਜੀ ਜ਼ਿਲ੍ਹਾ ਪਟਿਆਲਾ ਤੋਂ ਲੜਕੇ ਦਾ, ਪੜ੍ਹਾਈ ਬੀਕਾਮ ਕੰਪਲੀਟ, ਐਲਐਲਬੀ ਪ੍ਰੋਸੈਸਿੰਗ, ਭੈਣ ਇੱਕ ਅਨਮੈਰਿਡ, ਕੱਦ ਪੰਜ ਫੁੱਟ ਦਸ inch, caste Sharma, date of birth ਤੇਈ ਬਾਰਾਂ ਦੋ ਹਜ਼ਾਰ ਦੋ। ਕੰਮ ਫਰਨੀਚਰ ਬਿਜ਼ਨਸ ਓਨਰ ਹੈ ਜੀ, ਦੋ ਸ਼ੋਰੂਮ ਨੇ, ਤੇਰਾਂ ਕਿੱਲੇ ਜ਼ਮੀਨ ਤੇ ਹੋਰ ਸ਼ਹਿਰੀ ਪ੍ਰਾਪਰਟੀ ਹੈ, ਰੀਅਲ ਐਸਟੇਟ ਦਾ ਬਿਜ਼ਨਸ ਹੈ ਇਹਨਾਂ ਦਾ। ਰਿਸ਼ਤਾ ਇਹਨਾਂ ਨੂੰ ਕੁੜੀ ਸੋਹਣੀ ਪੜ੍ਹੀ ਲਿਖੀ ਹੋਵੇ, ਪਰਿਵਾਰ ਦੀ ਕੋਈ ਮੰਗ ਨਹੀਂ, ਮਿਲਣ ਵਰਤਣ ਵਾਲਾ ਪਰਿਵਾਰ ਹੋਵੇ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਕੈਨੇਡਾ ਪੀਆਰ ਲੜਕੇ ਦਾ ਰਿਸ਼ਤਾ ਜੀ ਹੁਸ਼ਿਆਰਪੁਰ ਪੰਜਾਬ ਤੋਂ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਚੰਗ ਓਬੀਸੀ। ਰਿਸ਼ਤਾ ਇਹਨਾਂ ਨੂੰ ਲੜਕੀ ਕੈਨੇਡਾ ਹੋਵੇ ਪੰਜਾਬ ਤੋਂ ਜਾਂ ਫਿਰ ਪੰਜਾਬ ਵਿੱਚ ਹੀ ਹੋਵੇ, ਬੀਐਸਸੀ ਨਰਸਿੰਗ ਜਾਂ ਬੀਐਸਸੀ, ਐਮਐਸਸੀ, ਬੀਐਡ ਪੜ੍ਹਾਈ ਕੀਤੀ ਹੋਵੇ, ਜੋ ਕੈਨੇਡਾ ਸੈਟਲ ਹੋ ਸਕੇ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਸਾਰਾ ਬਾਇਓਡਾਟਾ ਪੜ੍ਹ ਕੇ। ਅਗਲਾ ਰਿਸ਼ਤਾ ਜੀ ਫਿਰੋਜ਼ਪੁਰ ਤੋਂ ਲੜਕੀ ਦਾ, ਨਾਮ L Kaur, date of birth ਉੱਨੀ ਸੌ ਸਤਾਨਵੇਂ, ਕਾਸਟ ਜੱਟ ਸਿੱਖ, ਭੈਣ ਕੋਈ ਨਹੀਂ, ਭਰਾ ਇੱਕ ਦਸ ਈਅਰ ਕੈਨੇਡਾ ਵੀਜ਼ਾ ਇਹਨਾਂ ਕੋਲ। ਰਿਸ਼ਤਾ ਇਹਨਾਂ ਨੂੰ ਲੜਕੇ ਕੋਲ ਪੱਚੀ ਤੀਹ ਏਕੜ ਜ਼ਮੀਨ ਹੋਵੇ, ਉਹ ਚਾਹੀਦਾ ਹੈ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ ਮੋਗਾ ਤੋਂ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ ਗਿੱਲ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ, ਕੰਮ ਟਰੱਕ ਮਕੈਨਿਕ ਇਨ ਟੋਰਾਂਟੋ। ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਕੈਨੇਡਾ ਪੀਆਰ ਕੁੜੀ, ਕੱਦ ਸਾਢੇ ਪੰਜ ਫੁੱਟ ਪੰਜ ਇੰਚ ਹੋਵੇ। ਮੋਬਾਈਲ ਨੰਬਰ ਨੀਚੇ ਦਿੱਤਾ ਗਿਆ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਜਲੰਧਰ ਤੋਂ ਲੜਕੇ ਦਾ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ, ਅੰਮ੍ਰਿਤਧਾਰੀ ਪਰਿਵਾਰ ਹੈ। ਕੰਮ ਇਹਨਾਂ ਕੋਲ ਡੇਢ ਏਕੜ ਜ਼ਮੀਨ ਹੈ, ਖੇਤੀਬਾੜੀ ਪਸ਼ੂਆਂ ਦਾ ਕੰਮ ਹੈ। ਰਿਸ਼ਤਾ ਕੁੜੀ ਗੁਰਸਿੱਖ ਹੋਵੇ ਤੇ ਗਰੀਬ ਪਰਿਵਾਰ ਤੋਂ ਹੋਵੇ, ਸਿੰਪਲ ਵਿਆਹ ਕਰਨਾ ਹੈ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਮੋਗਾ ਤੋਂ ਅਗਲਾ ਰਿਸ਼ਤਾ, ਨਾਮ L Singh, date of birth ਦੋ ਹਜ਼ਾਰ ਇੱਕ, ਕਾਸਟ ਸਿੱਖ ਰਾਜਪੂਤ, ਪੜ੍ਹਾਈ ਸਟੱਡੀ ਇਨ ਆਸਟ੍ਰੇਲੀਆ, ਕੱਦ ਪੰਜ ਫੁੱਟ ਨੌਂ ਇੰਚ, ਭੈਣਾਂ ਦੋ ਮੈਰਿਡ, ਆਸਟ੍ਰੇਲੀਆ ਸਿਟੀਜ਼ਨ। ਰਿਸ਼ਤਾ ਇਹਨਾਂ ਨੂੰ ਲੜਕੀ ਸਿੱਖ ਪਰਿਵਾਰ ਤੋਂ ਹੋਵੇ, ਬੀਐਸਸੀ ਨਰਸਿੰਗ ਜਾਂ ਪਲੱਸ ਟੂ ਮੈਡੀਕਲ ਕੀਤੀ ਹੋਵੇ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ।
ਫਿਰੋਜ਼ਪੁਰ ਤੋਂ ਲੜਕੀ ਦਾ ਰਿਸ਼ਤਾ ਹੈ ਜੀ। ਡੇਟ ਆਫ ਬਰਥ ਉੱਨੀ ਸੌ ਅਠਾਨਵੇਂ, ਪੜ੍ਹਾਈ M Ed with P S T E T qualified, ਕੱਦ ਪੰਜ ਫੁੱਟ, ਕਾਸਟ ਧਾਲੀਵਾਲ ਮਜ਼੍ਹਬੀ ਸਿੱਖ, ਭੈਣ ਇੱਕ ਕੈਨੇਡਾ, ਭਰਾ ਇੱਕ ਗੌਰਮੈਂਟ ਜੌਬ ਤੇ ਹੈ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਲੁਧਿਆਣਾ ਤੋਂ ਲੜਕੇ ਦਾ ਰਿਸ਼ਤਾ ਹੈ ਜੀ। ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕਾਸਟ ਰਾਮਗੜ੍ਹੀਆ, ਪੜ੍ਹਾਈ ਅੱਠਵੀਂ ਪਾਸ, ਕੱਦ ਪੰਜ ਫੁੱਟ ਅੱਠ ਇੰਚ, ਭਰਾ ਇੱਕ ਮੈਰਿਡ, ਕੰਮ ਆਪਣੀ ਦੁਕਾਨ ਹੈ। ਰਿਸ਼ਤਾ ਘਰੇਲੂ ਲੜਕੀ ਦਾ ਚਾਹੀਦਾ, ਕੋਈ ਮੰਗ ਨਹੀਂ। ਪਰਿਵਾਰ ਦਾ ਨੀਚੇ ਨੰਬਰ ਦਿੱਤਾ ਹੋਇਆ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਰੂਪਨਗਰ ਤੋਂ ਲੜਕੇ ਦਾ। ਡੇਟ ਆਫ ਬਰਥ ਉੱਨੀ ਸੌ ਅਠਾਨਵੇਂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਗਿਆਰਾਂ ਇੰਚ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਨਿਊਜ਼ੀਲੈਂਡ ਸਿਟੀਜ਼ਨ ਹੈ। ਕੰਮ job in New Zealand as police officer। ਰਿਸ਼ਤਾ ਚਾਹੀਦਾ ਜੀ, ਲੜਕੀ ਪੀਆਰ ਨਿਊਜ਼ੀਲੈਂਡ ਜਾਂ ਸਟੱਡੀ ਵੀਜ਼ਾ ਨਿਊਜ਼ੀਲੈਂਡ ਉੱਤੇ ਹੋਵੇ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਕੁਝ ਜ਼ਰੂਰੀ ਧਿਆਨਯੋਗ ਗੱਲਾਂ: ਜੇ ਤੁਸੀਂ ਆਪਣੇ ਪਰਿਵਾਰ ਦੀ ਕੋਈ ਪ੍ਰੋਫਾਈਲ ਲਗਵਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਪੀਲੀ ਪੱਟੀ ਦੇ ਵਿੱਚ ਦਿੱਤੇ ਗਏ ਨੰਬਰ ਤੇ ਹੈਲੋ WhatsApp ਕਰੋ, ਤੁਹਾਨੂੰ ਪ੍ਰੋਸੈਸ ਭੇਜ ਦਿੱਤਾ ਜਾਏਗਾ, ਤੁਸੀਂ ਐਡ ਪਵਾ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।